ਆਵਾਜ਼ ਨਹੀਂ ਆਉਂਦੀ ਹਲੋ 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 ਕਨਵੈਨਸ਼ਨ ਵਿੱਚ ਸ਼ਾਮਲ ਸਾਰੇ ਸਾਥੀਓ ਭੂਮਿਕਾ ਬੰਨੀ ਜਾ ਚੁੱਕੀ ਹੈ ਕਨਵੈਨਸ਼ਨ ਕਿਉਂ ਰੱਖੀ ਗਈ ਹੈ ਕੁਝ ਗੱਲਾਂ ਅਸੀਂ ਬਹੁਤ ਵਸਤਾਤ ਦੇ ਵਿੱਚ ਬੀਤੇ ਦਿਨਾਂ ਚ ਸੁਣੀਆਂ ਨੇ ਉਹਨਾਂ ਦਾ ਦਹਰਾਉ ਕਰਨ ਦਾ ਬਹੁਤਾ ਕੋਈ ਲਾਭ ਨਹੀਂ ਅਸੀਂ ਕੀ ਸੋਚਦੇ ਆ ਸਾਰੇ ਮਾਮਲੇ ਬਾਰੇ ਜਿਹੜੀਆਂ ਜੱਥੇਬੰਦੀਆਂ ਅੱਜ ਦੀ ਕਨਵੈਨਸ਼ਨ ਕਰਨ ਦੇ ਵਿੱਚ ਸ਼ਾਮਲ ਨੇ ਕੁਝ ਗੱਲਾਂ ਅਸੀਂ ਉਹ ਕਰਾਂਗੇ ਪਹਿਲੀ ਗੱਲ ਇਹ ਹੈ ਕਿ ਦੇਸ਼ ਸਾਨੂੰ ਵੀ ਉਨਾ ਹੀ ਪਿਆਰਾ ਹੈ ਉਨਾ ਹੀ ਨਹੀਂ ਸਗੋਂ ਹੁਕਮਰਾਨਾਂ ਨਾਲੋਂ ਜ਼ਿਆਦਾ ਪਿਆਰਾ ਹੈ ਪਰ ਸਾਨੂੰ ਕੱਲਾ ਦੇਸ਼ ਦੇ ਕੋਈ ਜਿਹੜਾ ਨਕਸ਼ਾ ਹੈ ਜਾਂ ਭੂਗੋਲ ਹੈ ਇਹ ਨਹੀਂ ਪਿਆਰਾ ਲੋਕ ਇੱਥੋਂ ਦੇ ਸਾਨੂੰ ਉਦੋਂ ਵੀ ਵੱਧ ਪਿਆਰੇ ਐ ਜਿਨ੍ਹਾਂ ਦੀ ਕੋਈ ਵੀ ਜਿਹੜੀ ਜੰਗ ਛੇੜੀ ਜਾਂਦੀ ਐ ਉਹਦੇ 'ਚ ਬਲੀ ਦਿੱਤੀ ਜਾਂਦੀ ਐ ਇਹ ਗੱਲਾਂ ਬਾਰ-ਬਾਰ ਆਉਂਦੀਆਂ ਨੇ ਕਿ ਸਰਹੱਦਾਂ ਤੇ ਮਜ਼ਦੂਰਾ ਕਿਸਾਨਾਂ ਦੇ ਜਿਹੜੇ ਪੁੱਤ ਨੇ ਉਹ ਲੜਦੇ ਮਰਦੇ ਨੇ ਕਿਸੇ ਵੀ ਫੋਰਸ ਦੇ ਵਿੱਚ ਹੋਣ ਤੇ ਆਮ ਤੌਰ ਤੇ ਹੁਕਮਰਾਨ ਕਦੇ ਵੀ ਮਰਨ ਵਾਲਾ ਚ ਸ਼ਾਮਲ ਨਹੀਂ ਹੁੰਦੇ ਉਹਨਾਂ ਦੇ ਬੱਚੇ ਵੀ ਸ਼ਾਮਲ ਨਹੀਂ ਹੁੰਦੇ ਉਹ ਉਹ ਸਿਰਫ ਜੰਗ ਛੇੜਦੇ ਨੇ ਭੁਗਤਣੀ ਸਾਡੇ ਆਮ ਲੋਕਾਂ ਨੂੰ ਪੈਂਦੀ ਹੈ ਸੰਤਰਾਮ ਦਾਸੀ ਨੇ ਐਸੇ ਕਰਕੇ ਲਿਖਿਆ ਸੀ ਕਿ ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ ਦੇਸ਼ ਤੋਂ ਪਿਆਰੇ ਇਹਦੇ ਲੋਕ ਹਾਨੀਆਂ ਤਾਂ ਜਿਹੜੇ ਸਾਡੇ ਲੋਕ ਪਿਆਰੇ ਨੇ ਤੇ ਦੂਜੀ ਗੱਲ ਇਹ ਆ ਵੀ ਕੱਲਾ ਸਾਨੂੰ ਆਪਣੇ ਲੋਕ ਨਹੀਂ ਪਿਆਰੇ ਸੰਨ ਦੁਨੀਆ ਭਰ ਦੇ ਲੋਕ ਹੀ ਪਿਆਰੇ ਨੇ ਦੁਨੀਆ ਭਰ ਦੇ ਮਿਹਨਤੀ ਲੋਕ ਮਜ਼ਦੂਰ ਕਿਸਾਨ ਛੋਟੇ ਕਾਰੋਬਾਰੀ ਹੱਕ ਦੀ ਕਮਾਈ ਕਰਕੇ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਤੋਰਨ ਵਾਲੇ ਉਹ ਕਿਤੇ ਵੀ বাসਦੇ ਹੋਣ ਉਹ ਪਾਕਿਸਤਾਨ 'ਚ ਹੋਣ ਉਹ ਦੁਨੀਆ ਦੇ ਕਿਸੇ ਕੋ ਹੋਰ ਕੋਨੇ 'ਚ ਹੋਣ ਉਹ ਗਾਜਾ ਦੇ ਪੱਟੀ ਦੇ ਲੋਕ ਹੋਣ ਹਰ ਥਾਂ ਤੇ ਜਿੱਥੇ ਵੀ ਮਾਨਵਤਾ ਦਾ ਨੁਕਸਾਨ ਹੁੰਦਾ ਹੈ ਮਾਨਵਤਾ ਦਾ ਘਾਣ ਹੁੰਦਾ ਹੈ ਅਸੀਂ ਸਾਰਿਆਂ ਦੇ ਦੁੱਖ ਮਹਿਸੂਸ ਕਰਦੇ ਆਂ ਇਸ ਕਰਕੇ ਅਸੀਂ ਇਸ ਕਿਸਮ ਦੀਆਂ ਸਾਰੀਆਂ ਚੰਗਾਂ ਦੇ ਵਿਰੋਧੀ ਹਾਂ ਉਹ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਹੋਰਾ ਘਰ ਨੂੰ ਲੱਗੇ ਤਾਂ ਅੱਗ ਆਪਦੇ ਘਰ ਨੂੰ ਲੱਗੇ ਤਾਂ ਅੱਗ ਤੇ ਦੂਜੇ ਦੇ ਨੂੰ ਲੱਗੇ ਤਾਂ ਬਸੰਤਰ ਆਪਾਂ ਉਸ ਸੋਚ ਦੇ ਧਾਰਨੀ ਨਹੀਂ ਆਪਾਂ ਕਹਿੰਦੇ ਹਾਂ ਕਿ ਅੱਗ ਆਗੀ ਹੁੰਦੀ ਹੈ ਉਹ ਕਿਤੇ ਵੀ ਲੱਗੇ ਤੇ ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ ਚ ਬਾਰ-ਬਾਰ ਸਾਹਿਰ ਲੁਧਿਆਣਵੀ ਦੀ ਉਸ ਨਾਜ਼ਮ ਦੇ ਹਵਾਲੇ ਪੜ੍ਹੇ ਸੁਨੇ ਜ਼ਰੂਰ ਹੋਣਗੇ ਜਿਦੇ ਚ ਉਹਨੇ ਕਿਹਾ ਕਿ ਜੰਗ ਤੋਂ ਖੁਦ ਇੱਕ ਮਸਲਾ ਹੈ ਜੰਗ ਮਸਲੋਂ ਦਾ ਹੱਲ ਕਿਆ ਦੇਗੀ ਭੁੱਖ ਔਰ ਗਰੀਬੀ ਅੱਜ ਦੇਗੀ ਥੋੜਾ ਔਰ ਇhtiaz ਕੱਲ ਦੇਗੀ ਯਾਨੀ ਜੰਗ ਅੱਜ ਵੀ ਬਰਬਾਦੀ ਸਾਨੂੰ ਦਿੰਦੀ ਹੈ ਤਬਾਹੀ ਦਿੰਦੀ ਹੈ ਤੇ ਕੱਲ ਨੂੰ ਵੀ ਇਸ ਕਰਕੇ ਅਸੀਂ ਜੰਗ ਦੇ ਵਿਰੋਧੀ ਆ ਤੇ ਜਿੱਥੋਂ ਜੰਗ ਛੇੜੀ ਗਈ ਹੈ ਥੋੜੀ ਜੀ ਗੱਲ ਮੈਂ ਉਹਦੇ ਬਾਰੇ ਕਰੂੰਗਾ ਜੰਗ ਦਾ ਮੁੱਢ ਇਸ ਗੱਲ ਨੂੰ ਲੈ ਕੇ ਬੰਨਿਆ ਗਿਆ ਕਿ ਚਾਰ ਜਾਂ ਪੰਜ ਟੈਰਿਸਟਾਂ ਦੇ ਗਰੁੱਪਾਂ ਨੇ ਇੱਕ ਗਰੁੱਪ ਨੇ ਪਹਿਲਗਾਮ ਦੇ ਵਿੱਚ ਜਿਹੜੇ ਸਲਾਨੀ ਟੂਰਿਸਟ ਗਏ ਹੋਏ ਸੀ ਉਹਨਾਂ ਦਾ ਬੜੇ ਠੰਡੇ ਦਿਮਾਗ ਨਾਲ ਜਿਹਨੂੰ ਕੋਲਡ ਬਲੱਡਡ ਮਰਡਰ ਕਹਿੰਦੇ ਨੇ ਉਹ ਕੀਤਾ ਤਸੱਲੀ ਨਾਲ ਕੀਤਾ ਵੈਰੀਫਾਈ ਕਰਕੇ ਕੀਤਾ ਇੱਕ ਕਸ਼ਮੀਰੀ ਮੁਸਲਮ ਮੁੰਡਾ ਵੀ ਜਿਹੜਾ ਘੋੜੇ ਵਾਲਾ ਸੀ ਉਹ ਉਹਨਾਂ ਨੂੰ ਬਚਾਉਂਦਾ ਸੀ ਇਸ ਕਰਕੇ ਉਹਨਾਂ ਨੇ ਉਹਨੂੰ ਵੀ ਗੋਲੀ ਮਾਰਤੀ ਉਸ ਘਟਨਾ ਨੂੰ ਲੈ ਕੇ ਗਾਹਾਂ ਵਧਾਇਆ ਗਿਆ ਕਿ ਅਸੀਂ ਇਹਦੇ ਪਿੱਛੇ ਪਾਕਿਸਤਾਨ ਹੈ ਅਸੀਂ ਪਾਕਿਸਤਾਨ ਤੋਂ ਇਹਦਾ ਬਦਲਾ ਲਵਾਂਗੇ ਪਾਕਿਸਤਾਨ ਨੂੰ ਮੈਂ ਕੋਈ ਨਹੀਂ ਕਹਿੰਦਾ ਕਿ ਉਹ ਕੋਈ ਬਹੁਤ ਭਲਾ ਮਾਨਸ ਦੇਸ਼ ਹੈ ਕਿਉਂਕਿ ਉੱਥੇ ਹਮੇਸ਼ਾ ਫੌਜ ਦਾ ਜਿਹੜਾ ਗਲਬਾ ਰਾਜਨੀਤੀ ਤੇ ਰਹਿੰਦਾ ਹੈ ਤੇ ਫੌਜ ਦਾ ਆਪਾਂ ਜਾਣਦੇ ਆ ਕਿ ਫੌਜ ਨਾ ਡਾਕਟਰ ਹੁੰਦੀ ਹੈ ਨਾ ਮਾਸਟਰ ਹੁੰਦੀ ਹੈ ਨਾ ਫੌਜ ਕੋਈ ਹੋਰ ਇਸ ਕਿਸਮ ਦਾ ਕੰਮ ਕਰਦੀ ਹੈ ਫੌਜ ਦੀ ਪ੍ਰਸੰਗਿਕਤਾ ਉਹਦੀ ਲੋੜ ਤਾਂ ਤਾਂ ਹੀ ਬਣੂਗੀ ਜੇ ਟੈਨਸ਼ਨ ਖੜੀ ਹੋਊਗੀ ਜੰਗ ਲੱਗੂਗੀ ਇਸ ਕਰਕੇ ਉਹ ਕੋਈ ਨਾ ਕੋਈ ਸਿੰਗੜੀ ਛੇੜਦੀ ਹੈ ਪਾਕਿਸਤਾਨ ਦੀ ਫੌਜ ਵੀ ਉਹ ਟਿਕ ਕੇ ਕਦੇ ਨਹੀਂ ਬੰਦੀ ਤੇ ਇੱਕ ਦੁਨੀਆ 'ਚ ਨਵੀਂ ਕੈਟਾਗਰੀ ਪੈਦਾ ਹੋ ਗਈ ਮਰਸਨਰੀਜ਼ ਆਰਮੀ ਕਹਿੰਦੇ ਨੇ ਉਹਨਾਂ ਨੂੰ ਜਾਣੀ ਜੇ ਪੰਜਾਬੀ ਚ ਕਹੀਏ ਤਾਂ ਪਹਾੜੇ ਦੀਆਂ ਫੌਜਾਂ ਉਹ ਬਹੁਤ ਸਾਰੇ ਲੋਕ ਨੇ ਬੇਰਜ਼ਗਾਰੀ ਦਾ ਜਿਹੜਾ ਮਤਲਬ ਆਲਮੇ ਇਸ ਕਿਸਮ ਦਾ ਹੈ ਕਿ ਕੁਝ ਲੋਕ ਹੁਣ ਜੰਗਾਂ ਦਾ ਵੀ ਠੇਕਾ ਲੈਣ ਲੱਗ ਗਏ ਅਸੀਂ ਸੜਕਾਂ ਦਾ ਠੇਕਾ ਸੁਣਿਆ ਸੀ ਬਿਲਡਿੰਗਾਂ ਦਾ ਸੁਣਿਆ ਸੀ ਹੋਰ ਕੰਮਾਂ ਦਾ ਅਸਾਰੀਦਿਆਂ ਦਾ ਸੁਣਿਆ ਸੀ ਪਰ ਹੁਣ ਜੰਗ ਦਾ ਵੀ ਠੇਕਾ ਲਿਆ ਜਾਂਦਾ ਇੱਕ ਚਰਚਤ ਆਰਮੀ ਦਾ ਨਾਮ ਤੁਹਾਡੇ ਚੋਂ ਬਹੁਤਿਆਂ ਨੇ ਸੁਣਾ ਹੋਣਾ ਬੈਗਨਰਜ਼ ਆਰਮੀ ਜਿਨੇ ਰਸ਼ੀਆ ਵੱਲੋਂ ਲੜਨ ਦਾ ਠੇਕਾ ਲਿਆ ਹੋਇਆ ਸੀ ਤੇ ਇੱਕ ਦੌਰ ਚ ਉਹਨੇ ਰਸ਼ੀਆ ਦੀ ਸਰਕਾਰ ਦੇ ਖਿਲਾਫ ਹੀ ਬਗਾਵਤ ਕਰਨ ਦੀ ਟਰਾਈ ਕੀਤੀ ਉਹਨਾਂ ਨੇ ਉਹਨੂੰ ਉਦੋਂ ਤਾਂ ਠੰਡਾ ਪਾਇਆ ਪਰ ਛੇਤੀ ਇੱਕ ਪਲੇਨ ਕਰੈਸ਼ ਚ ਰਸ਼ੀਆ ਦੀ ਸਰਕਾਰ ਜਾਂ ਏਜੰਸੀਆਂ ਨੇ ਉਹਦੇ ਮੁਖੀ ਨੂੰ ਮਰਵਾਤਾ ਉਹ ਲੋਕ ਕਿਤੋਂ ਵੀ ਨੌਜਵਾਨਾਂ ਨੂੰ ਭਰਤੀ ਕਰਦੇ ਆ ਜਿਹੜੇ ਬੇਰਜ਼ਗਾਰ ਹੈ ਟ੍ਰੇਨਿੰਗ ਦਿੰਦੇ ਆ ਲੜਨ ਦਾ ਠੇਕਾ ਲੈਂਦੇ ਆ ਬਾਰਦਾਤਾਂ ਦਾ ਠੇਕਾ ਲੈਂਦੇ ਆ ਤੇ ਉਹਨਾਂ ਬੰਦਿਆਂ ਨੂੰ ਝੋਕ ਦਿੰਦੇ ਆ ਕਿ ਤੁਹਾਡੇ ਘਰਾਂ ਨੂੰ ਪੈਸੇ ਅਸੀਂ ਦੇ ਦਿਆਂਗੇ ਸੋਡਾ ਕੰਮ ਲੜਨਾ ਹੈ ਇਸ ਕਿਸਮ ਦੇ ਅਫਗਾਨਿਸਤਾਨ ਦੇ ਵਿੱਚ ਬਹੁਤ ਸਾਰੇ ਗਰੀਲੇ ਸੀ ਜਿਹੜੇ ਪਹਿਲਾਂ ਸੁਭਤ ਯੂਨੀਅਨ ਦੇ ਖਿਲਾਫ ਲੜੇ ਮੁੜ ਕੇ ਅਮਰੀਕਾ ਦੇ ਖਿਲਾਫ ਲੜੇ ਤੇ ਜਿਨ੍ਹਾਂ ਨੂੰ ਲੜਨਾ ਹੀ ਆਉਂਦਾ ਹੈ ਜਦੋਂ ਲੜਾਈ ਬੰਦ ਹੋ ਗਈ ਤਾਂ ਉਹ ਬੇਰਜ਼ਗਾਰ ਹੋ ਗਏ ਉਹ ਵੀ ਲੱਭਦੇ ਰਹਿੰਦੇ ਨੇ ਕਿ ਕਿੱਥੇ ਜਾ ਕੇ ਹੁਣ ਲੜਨ ਦਾ ਠੇਕਾ ਮਿਲ ਸਕਦਾ ਹੈ ਪਾਕਿਸਤਾਨ ਨੇ ਇੱਕ ਗੱਲ ਕਹੀ ਕੇਸ ਗੱਲ ਦੀ ਪੜਤਾਲ ਕਰਾਓ ਨਿਰਪੱਖ ਸਾਡਾ ਇਹ ਕੋਈ ਹੱਥ ਨਹੀਂ ਜਾਂਚ ਕਰਾ ਲਓ ਸਾਡਾ ਹੱਥ ਸਾਫ਼ਤ ਹੋ ਜੇ ਅਸੀਂ ਜਣੀ ਉਹ ਭੁਗਤਣ ਨੂੰ ਤਿਆਰ ਆ ਬਣਦਾ ਇਹ ਸੀ ਕਿ ਇਸ ਪੇਸ਼ਕਸ਼ ਨੂੰ ਮੰਨਿਆ ਜਾਂਦਾ ਪਰ ਹਿੰਦੁਸਤਾਨ ਦੀ ਸਰਕਾਰ ਨੇ ਨਹੀਂ ਮੰਨਿਆ ਕਿਉਂਕਿ ਪਹਿਲ ਕਾਮ ਜਿਹੜੀ ਐਲੋਸੀ ਹੈ ਉਹਦੇ ਤੋਂ ਲਗਭਗ 150 ਤੋਂ 200 ਕਿਲੋਮੀਟਰ ਅੰਦਰ ਪੈਂਦਾ ਹੈ ਜੇ ਆਪਾਂ ਪੈਦਲ ਵੀ ਪੈਦਲ ਰਹਾ ਹਾਂ ਸ਼ਾਰਟਕਟ ਰਹਾ ਹਾਂ ਉਤੋਂ ਦੀ ਵੀ ਕੋਈ ਆਵੇ ਤੇ ਮੈਂ ਚੈੱਕ ਕੀਤਾ ਸੀ ਉਹਦੇ ਵਿੱਚ ਜਣੀ ਨੈੱਟ ਕਹਿੰਦਾ ਵੀ ਜੇ ਜਿਹੜੇ ਮਾਹਰ ਟਰੈਕਰ ਨੇ ਜਿਹੜੇ ਪਹਾੜਾਂ ਤੇ ਚੜਨਦੇ ਲਗਾਤਾਰ ਆਦੀ ਨੇ ਉਸ ਕਿਸਮ ਦਾ ਵੀ ਬੰਦਾ 10 ਤੋਂ 15 ਦਿਨਾਂ ਚ ਪਹਿਲਗਾਮ ਤੱਕ ਪੈਦਲ ਪਹੁੰਚ ਸਕਦਾ ਹੈ ਤੇ ਆਪਾਂ ਜਾਣਦੇ ਆ ਕਿ ਟੂਰਿਸਟ ਕੋਈ ਐਂਦਾ ਹੈ ਨਹੀਂ ਵੀ ਕਾਰਾਂ ਤੇ ਬੈਠ ਕੇ ਆਏ ਨੇ ਜੇ ਉਹ ਕਹਿੰਦੇ ਨੇ ਵੀ ਉਹ ਰਾਤ ਭਰਾਤ ਤੇ ਸਰਹੱਦ ਲੰਘੇ ਨੇ ਤੇ ਪੈਦਲ ਆਏ ਨੇ ਇਹਦਾ ਮਤਲਬ 15 ਦਿਨ 14 ਦਿਨ ਆਉਣ ਨੂੰ ਚਾਹੀਦੇ ਸੀ ਇੰਨੇ ਕੁ ਦਿਨੀ ਜਾਣ ਨੂੰ ਵੀ ਚਾਹੀਦੇ ਸੀ ਉੱਥੇ 70 ਲੱਖ ਦੀ ਕੁੱਲ ਘਾਟੀ ਦੇ ਵਿੱਚ ਆਬਾਦੀ ਹੈ 7 ਲੱਖ ਆਰਮੀ ਬੈਠੀ ਹੈ ਸੀਆਰਪੀ ਬੈਠੀ ਹੈ ਬੀਐਸਐਫ ਬੈਠੀ ਹੈ ਜੰਮੂ ਕਸ਼ਮੀਰ ਦੀ ਪੁਲਿਸ ਹੈ ਤੇ ਇੰਟੈਲੀਜੈਂਸ ਦੀਆਂ ਏਜੰਸੀਆਂ ਦਾ ਵੱਡਾ ਜਾਲ ਹੈ ਇਹਨਾਂ ਅੰਦਰ ਆਏ ਹੋਏ ਲੋਕ ਇਨੇ ਦਿਨਾਂ ਚ ਫੜੇ ਕਿਉਂ ਨਹੀਂ ਗਏ ਪਤਾ ਲੱਗ ਗਿਆ ਵੀ ਉਹਨਾਂ ਲੋਕਾਂ ਨੇ ਇਸ ਜੰਗਲ ਚ ਨੇ ਇੱਥੇ ਉਹਨਾਂ ਨੇ ਬਾਰਦਾਤ ਕੀਤੀ ਐ ਤੇ ਤੁਸੀਂ ਕਿਤੇ ਵੀ ਕਾਰਡਨ ਕਰਕੇ ਕਹਿ ਦਿੰਦੇ ਹੋ ਵੀ ਅਸੀਂ ਟੈਰਿਸਟਾਂ ਨੂੰ ਘੇਰਿਆ ਮਾਰਤਾ ਪਰ ਉਹ ਲੋਕ ਅੱਜ ਤੱਕ ਉਸ ਘਟਨਾ ਨੂੰ 22 April ਤੋਂ ਬਾਅਦ ਤੁਸੀਂ ਆਪਾਂ 19 May ਚ ਬੈਠੇ ਆ ਕਿੰਨੇ ਦਿਨ ਹੋ ਗਏ ਲਗਭਗ ਮਹੀਨਾ ਹੋਣ ਵਾਲਾ ਹੈ ਉਹਨਾਂ ਬੰਦਿਆਂ ਦਾ ਕੋਈ ਹਤਾ ਪਤਾ ਨਹੀਂ ਜੇ ਉਹ ਬੰਦੇ ਫੜੇ ਜਾਂਦੇ ਉਹਨੂੰ ਇੰਟਰਨੈਸ਼ਨਲ ਪ੍ਰੈਸ ਸਾਹਮਣੇ ਪੇਸ਼ ਕੀਤਾ ਜਾਂਦਾ ਹਿੰਦੁਸਤਾਨ ਦੀ ਸਰਕਾਰ ਸਾਬਤ ਕਰਦੀ ਵੀ ਇਹ ਪਾਕਿਸਤਾਨ ਦੇ ਨਾਗਰਿਕ ਨੇ ਜਾਂ ਇਹ ਕਿੱਥੋਂ ਦੇ ਨੇ ਕੌਣ ਨੇ ਆਈਡੈਂਟੀਫਿਕੇਸ਼ਨ ਕੀ ਇਹਨਾਂ ਦੀ ਤਾਂ ਲਾਜ਼ਮੀ ਇੱਕ ਗੱਲ ਜਾਇਜ਼ ਬਣਨੀ ਸੀ ਕਿ ਸਾਡੇ ਅੰਦਰ ਬੰਦੇ ਉਧਰੋਂ ਸਾਰਾ ਦੋ ਪਾਰ ਭੇਜੇ ਜਾਂਦੇ ਨੇ ਇੱਕ ਤਾਂ ਸਵਾਲ ਇਹ ਉੱਠਦਾ ਹੈ ਕਿ ਜਦੋਂ ਜਿਵੇਂ ਪੰਜਾਬ ਦੀ ਸਰਹੱਦ ਦੇ ਉੱਤੇ ਟੈਰਿਜ਼ਮ ਦੇ ਦੌਰਾਨ ਇੱਕ ਮਜ਼ਬੂਤ ਬਾੜ ਲਾਈ ਗਈ ਕੰਡੇਦਾਰ ਤਾਰ ਦੀ ਜਿੱਥੋਂ ਦੀ ਜਣੀ ਚਲੋ ਪੰਛੀ ਤਾਂ ਉੱਡ ਕੇ ਲੰਘ ਜਾਂਦੇ ਨੇ ਪਰ ਕੋਈ ਸੂਰ ਜਾਂ ਕੋਈ ਜਾਨਵਰ ਵੀ ਨਹੀਂ ਲੰਘ ਸਕਦਾ ਬੰਦਾ ਤਾਂ ਲੰਘਣਾ ਜਮਾ ਸੰਭਵ ਨਹੀਂ ਜਿਹਦੇ ਕਰਕੇ ਇਸ ਕਿਸਮ ਦਾ ਜਣੀ ਕੀ ਇੰਤਜ਼ਾਮ ਤੁਸੀਂ ਜੰਮੂ ਕਸ਼ਮੀਰ ਦੇ ਵਿੱਚ ਨਹੀਂ ਕਰ ਸਕਦੇ ਪਰ ਇਸ ਕਿਸਮ ਦੀਆਂ ਥਾਵਾਂ ਸਰਕਾਰਾਂ ਨੂੰ ਮੌਕਾ ਦਿੰਦੀਆਂ ਨੇ ਕਿ ਉਹ ਆਪਣੇ ਗਨਾਹਾਂ ਦੇ ਉੱਤੇ ਪੜਦਾ ਪਾ ਦੇਣ ਜਦੋਂ ਉਹਨਾਂ ਨੂੰ ਸੰਕਟ ਹੈ ਕੋਈ ਇਹੋ ਜਿਹੀ ਸਿੰਗੜੀ ਛੇੜੀ ਜਾਂਦੀ ਹੈ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਹੋ ਜੇ ਸਰਕਾਰ ਮੋਦੀ ਦੀ ਸਾਰੇ ਖੇਤਰਾਂ 'ਚ ਸਾਰੇ ਫੀਲਡਾਂ 'ਚ ਫਸੀ ਹੋਈ ਹੈ ਕੋਈ ਡਿਵੈਲਪਮੈਂਟ ਠੋਸ ਨਹੀਂ ਹੋ ਰਹੀ ਕਾਗਜ਼ੀ ਗੱਲਾਂ ਨੇ ਸ਼ੇਅਰ ਬਾਜ਼ਾਰ ਦਾ ਚੜਨਾ ਵਿਕਾਸ ਨਹੀਂ ਹੁੰਦਾ ਜੀ ਡੀ ਪੀ ਦਾ ਵਧਣਾ ਵਿਕਾਸ ਨਹੀਂ ਹੁੰਦਾ ਵਿਕਾਸ ਇੱਕ ਮਨੁੱਖੀ ਸੂਚਕ ਅੰਕ ਦੁਨੀਆ ਤੇ ਮੰਨਿਆ ਗਿਆ ਜਿਹਦੇ ਚ ਹੈ ਕਿ ਪੜ੍ਹਾਈ ਲਿਖਾਈ ਦਾ ਪੱਧਰ ਕੀ ਹੈ ਲੋਕਾਂ ਦੀ ਖਾਦ ਖਰਾਕ ਦਾ ਪੱਧਰ ਕੀ ਹੈ ਇਲਾਜ ਦੀਆਂ ਸਹੂਲਤਾਂ ਕਹੇ ਜੀਆਂ ਨੇ ਰਹਿائش ਦੀਆਂ ਸਹੂਲਤਾਂ ਕਹੇ ਜੀਆਂ ਨੇ ਇਸ ਕਿਸਮ ਦੇ ਕਈ ਸਾਰੇ ਪੈਮਾਨੇ ਨੇ ਜਿਨ੍ਹਾਂ ਦੇ ਆਧਾਰ ਤੇ ਪਰਖਿਆ ਜਾਂਦਾ ਹੈ ਕਿ ਕਿਸੇ ਦੇਸ਼ ਦਾ ਸਮਾਜਿਕ ਪੱਧਰ ਕਿੰਨਾ ਉੱਚਾ ਚੱਕਿਆ ਗਿਆ ਉਹਦੇ ਉੱਤੇ ਅਸੀਂ ਦੁਨੀਆ ਦੇ ਲਗਭਗ ਜੇ 190 ਦੇਸ਼ ਜੀਓਐਨਓ ਚ ਜਿੰਜਾ 96 ਅਸੀਂ 145 44 45ਵੇਂ ਨੰਬਰ ਤੇ ਆਉਨੇ ਆ ਬਹੁਤ ਸਾਰੇ ਗਰੀਬ ਦੇਸ਼ਾਂ ਤੋਂ ਵੀ ਅਸੀਂ ਪਿੱਛੇ ਆ ਜਿਹਦੇ ਕਰਕੇ ਜਦੋਂ ਕਿਸੇ ਪਾਸੇ ਕੋਈ ਕਾਮਯਾਬੀ ਨਹੀਂ ਮਿਲਦੀ ਤੇ جنگ ਲਟੇਰਿਆਂ ਦੀ ਆਖਰੀ ਠਾਰ ਹੁੰਦੀ ਹੈ ਤੁਸੀਂ ਜੰਗ ਛੇੜ ਦਿਓ ਫਿਰ ਤੁਸੀਂ ਹਰ ਕਿਸਮ ਦੇ ਦੇਸ਼ ਵਿੱਚ ਲੋਕਾਂ ਦੇ ਸਿਆਸੀ ਵਿਰੋਧੀਆਂ ਦੇ ਪਾਰਟੀਆਂ ਦੀਆਂ ਪੱਤਰਕਾਰਾਂ ਦੀ ਜੁਬਾਨ ਬੰਦੀ ਕਰ ਸਕਦੇ ਹੋ ਜਿਹੜਾ ਬੋਲੂ ਤੁਸੀਂ ਕਹੋਗੇ ਇਹ ਗਦਾਰ ਹੈ ਦੇਸ਼ ਦਾ ਦੇਸ਼ ਜੰਗ ਚ ਹੈ ਇਹ ਸਰਕਾਰ ਨੂੰ ਸਵਾਲ ਕਰ ਰਿਹਾ ਹੈ ਤੇ ਇਹ ਅਸੀਂ ਦੇਖਦੇ ਹਾਂ ਕਿ ਕੀਤਾ ਗਿਆ ਚੈਨਲਾਂ ਤੇ ਪਵੰਦੀ ਲਾਈ ਗਈ ਜਿਹੜੇ ਸਰਕਾਰ ਨੂੰ ਸਵਾਲ ਕਰਦੇ ਸੀ ਤੇ ਯੂਪੀ ਦੇ ਵਿੱਚ ਜਿਹੜੀ ਸਾਡੀ ਵਿਦਿਆਰਥੀ ਜਥੇਬੰਦੀ ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਉਹਦੇ ਉੱਤਰ ਪ੍ਰਦੇਸ਼ ਦੇ ਪ੍ਰਧਾਨ ਨੂੰ ਸਿਰਫ ਇੱਕ ਪੋਸਟ ਪਾਉਣ ਬਾਰੇ ਸਵਾਲ ਕਰਨ ਲਈ ਉਹਨੂੰ ਗ੍ਰਿਫਤਾਰ ਕੀਤਾ ਗਿਆ ਕੱਲ ਦੀ ਗੱਲ ਹੈ ਅਸ਼ੋਕਾ ਯੂਨੀਵਰਸਿਟੀ ਦੇ ਪੋਲੀਟੀਕਲ ਡਿਪਾਰਟਮੈਂਟ ਦਾ ਹੈੱਡ ਹੈ ਪ੍ਰੋਫੈਸਰ ਅਲੀ ਖਾਨ ਲੰਮਾ ਸਰਾਜ਼ਾ ਨਾਂ ਹੈ ਕੋਈ ਆਸ ਸੀ ਉਹਦੇ ਨਾਂ ਤੇ ਉਹਨੂੰ ਅਰੈਸਟ ਕਰ ਲਿਆ ਗਿਆ ਉਹਦੀ ਪੋਸਟ ਮੈਂ ਪੰਜਾਬੀ ਚ ਕਰਕੇ ਵੀ ਪੜੀ ਪਾਈ ਵੀ ਹੈ ਫੇਸਬੁੱਕ ਤੇ ਉਹਦੇ ਚ ਤੁਹਾਨੂੰ ਕੋਈ ਇਤਰਾਜ਼ ਜੋ ਗੱਲ ਨਹੀਂ ਲੱਭੂਗੀ ਲਾਸਟ ਤੇ ਉਹ ਇਹ ਕਹਿੰਦਾ ਹੈ ਕਿ ਜੇ ਤੁਹਾਨੂੰ ਜਿਹੜੀ ਇੱਕ ਆਰਮੀ ਅਫਸਰ ਸੋਫੀਆ ਕਰੈਸ਼ੀ ਹੈ ਉਹਦੇ ਖਿਲਾਫ ਬੋਲੇ ਜਾਣ ਦੀ ਚਿੰਤਾ ਇਹ ਸਵਕਤਜੋਗ ਹੈ ਚਿੰਤਾ ਪਰ ਫਿਰ ਤੁਹਾਨੂੰ ਸਾਰੇ ਮੁਸਲਮ ਲੋਕਾਂ ਦੇ ਖਿਲਾਫ ਜਿਹੜੀ ਨਫ਼ਰਤ ਭੜਕਾਈ ਜਾ ਰਹੀ ਹੈ ਉਹਦੀ ਵੀ ਤੁਹਾਨੂੰ ਚਿੰਤਾ ਕਰਨੀ ਚਾਹੀਦੀ ਹੈ ਸਾਰੇ ਜਣੇ ਕਸ਼ਮੀਰੀ ਸਟੂਡੈਂਟਾਂ ਤੋਂ ਲੈ ਕੇ ਜਿੰਨੇ ਵੀ ਮੁਸਲਮ ਨੇ ਉਹਨਾਂ ਦੇ ਖਿਲਾਫ ਜਿਹੜਾ ਨਫ਼ਰਤ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਉਹਦੀ ਵੀ ਚਿੰਤਾ ਕਰਨੀ ਚਾਹੀਦੀ ਹੈ ਤੇ ਬੜੀ ਜਾਇਜ਼ ਗੱਲ ਹੈ ਕਈ ਚੈਨਲਾਂ ਨੇ ਉਹ ਪੂਰੀ ਚਿੱਠੀ ਪੋਸਟ ਪੜ੍ਹ ਕੇ ਸੁਣਾਈ ਹੈ ਸੇਵਾਲ ਕੀਤੇ ਨੇ ਕਿ ਦੱਸੋ ਇਹ ਚ ਗਲਤ ਕੀ ਹੈ ਪਰ ਉਹਨੂੰ ਅਰੈਸਟ ਕਰ ਲਿਆ ਗਿਆ ਉਹਦੇ ਤੇ ਵੀ ਦੇਸ਼ ਧਰੋਹ ਦਾ ਕੇਸ ਪਾ ਦਿੱਤਾ ਗਿਆ ਇਸ ਢੰਗ ਨਾਲ ਹੋਇਆ ਏ ਕਿ ਪੂਰੀ اپੋਜੀਸ਼ਨ ਜਿਹੜੀ ਲੜਾਈ ਜਾਂ ਚੜਾਪਾਂ ਸ਼ੁਰੂ ਹੋਣ ਤੋਂ ਪਹਿਲਾਂ ਸਰਕਾਰ ਦੇ ਬਹੁਤ ਸਾਰੇ ਮਾਮਲਿਆਂ ਤੇ ਬੋਲਦੀ ਸੀ ਸਾਰੀਆਂ ਪਾਰਟੀਆਂ ਨੇ ਇੱਕ ਮਤ ਹੋ ਕੇ ਕਿਹਾ ਸੀ ਸਰਕਾਰ ਦੇ ਨਾਲ ਆ ਚਲੋ ਸਰਮਾਇਦਰ ਪਾਰਟੀਆਂ ਨੇ ਕਹਿਣਾ ਹੈ ਦੁੱਖ ਸਾਨੂੰ ਇਸ ਗੱਲ ਦਾ ਹੈ ਕਿ ਸੀਪੀਆਈ ਤੇ ਸੀਪੀਐਮ ਵਰਗੀਆਂ ਪਾਰਟੀਆਂ ਦੇ ਜਿਹੜੇ ਬਿਆਨ ਆਏ ਨੇ ਉਹ ਵੀ ਸਰਕਾਰ ਦੇ ਹੱਕ ਚੱਖਾਂ ਮੀਚ ਕੇ ਨੇ ਸੀਪੀਆਈਐਮਲ ਕੱਲੀ ਪਾਰਟੀ ਹੈ ਮੇਜਰ ਪਾਰਟੀਆਂ ਚੋਂ ਜਿਨੇ ਇਸ ਜੰਗ ਤੇ ਸਵਾਲ ਖੜੇ ਕੀਤੇ ਨੇ ਇਹਦੀ ਬਾਜ਼ਵੀਅਤ ਤੇ ਸਵਾਲ ਖੜੇ ਕੀਤੇ ਨੇ ਅਸੀਂ ਕਹਿੰਦੇ ਆ ਜੰਗ ਹੱਲ ਨਹੀਂ ਜੇ ਤੁਹਾਡੀ ਚਾਰਦਵਾਰੀ ਟੁੱਟੀ ਹੋਈ ਹੈ ਜੇ ਤੁਹਾਡਾ ਦਰਵਾਜ਼ਾ ਖੁੱਲ੍ਹਾ ਹੈ ਤੇ ਅਸੀਂ ਟੈਰਰਿਸਟਾਂ ਦੀ ਕਦੇ ਸਪੋਰਟ ਨਹੀਂ ਕੀਤੀ ਉਹ ਕਿਸੇ ਧਰਮ ਨਾਲ ਸੰਬੰਧਤ ਹੋਣ ਤੇ ਟੈਰਰਿਸਟ ਕੱਲੇ ਮੁਸਲਮਾਨ ਨਹੀਂ ਹੁੰਦੇ ਟੈਰਰਿਸਟ ਹਿੰਦੂ ਵੀ ਨੇ ਤੇ ਵੱਡੀ ਗਿਣਤੀ 'ਚ ਨੇ ਤੁਸੀਂ ਪ੍ਰਗਿਆ ਠਾਕਰ ਨੂੰ ਕੀ ਕਹੋਗੇ ਤੁਸੀਂ ਕਰਨਲ ਪ੍ਰੋਹਤ ਨੂੰ ਕੀ ਕਹੋਗੇ ਜਿਨ੍ਹਾਂ ਨੇ ਬੰਬ ਧਮਾਕੇ ਕੀਤੇ ਨੇ ਤੇ ਜਿਹੜੀ ਨੂੰ ਭਾਜਪਾ ਨੇ ਟਿਕਟ ਦੇ ਕੇ ਐਮਪੀ ਬਣਾਇਆ ਉਸੇ ਸਰਕਾਰ ਦੀ ਏਜੰਸੀ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ ਉਹ ਕੋਰਟ ਤੋਂ ਉਹਨੂੰ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੀ ਹੈ ਪ੍ਰਗਿਆ ਠਾਕਰ ਨੂੰ ਮਾਲੇਗਾਹੋਂ ਤੇ ਹੋਰ ਥਾਵਾਂ 'ਤੇ ਜਿਹੜੇ ਬੰਬ ਧਮਾਕੇ ਇਸ ਗਰੋਹਨ ਸनातਨ ਸੰਸਥਾ ਵੱਲੋਂ ਕੀਤੇ। ਟੈਰਰਿਸਟ ਤੁਹਾਨੂੰ ਹਰ ਥਾਂ 'ਤੇ ਮਿਲ ਜਾਣਗੇ। ਟੈਰਰਿਸਟਾਂ ਦਾ ਵਿਰੋਧ ਕਰਨਾ ਲਾਜ਼ਮੀ ਹੈ ਪਰ ਤੁਸੀਂ ਆਪ ਦੀ ਸਿਕਿਉਰਿਟੀ ਮਜ਼ਬੂਤ ਕਰੋਗੇ। ਹੁਣ ਉੱਥੇ ਬਹੁਤ ਸਾਰੀਆਂ ਗੱਲਾਂ ਆ ਗਈਆਂ ਖਬਰਾਂ 'ਚ ਕਿ ਉੱਥੇ ਕਸ਼ਮੀਰ ਵਰਗਾ ਸੈਂਸਿਟਿਵ ਏਰੀਆ ਮੈਂ ਦੋ ਵਾਰ ਗਿਆ ਉਹ ਸੇਰਗੇ 'ਚ ਜਿੱਥੇ ਵਾਰਦਾਤ ਹੋਈ ਹੈ। ਉੱਥੇ ਖਾਸ ਤੌਰ 'ਤੇ ਜਦੋਂ ਪਹਿਲਗਾਮ ਦੀ ਯਾਤਰਾ ਸ਼ੁਰੂ ਹੁੰਦੀ ਹੈ ਜੂਨ 'ਚ ਉਦੋਂ ਬਹੁਤ ਹੈਵੀ ਡਿਪਲॉयਮੈਂਟ ਰਹਿੰਦੀ ਹੈ ਮਿਲਟਰੀ ਦੀ ਕਿ ਪਹਿਲਗਾਮ ਤੇ ਯਾਤਰੀਆਂ ਤੇ ਕੋਈ ਹਮਲਾ ਨਾ ਹੋ ਜੇ ਜਾਨੀ ਕਿ ਇਹਨੂੰ ਤੁਸੀਂ ਕਹਿੰਦੇ ਹੋ ਪੈਰ ਪੈਰ ਤੇ ਫੌਜ ਲਾਈ ਹੁੰਦੀ ਹੈ ਤੇ ਸਾਰੇ ਸਿਆਣੇ ਲੋਕ ਇਹ ਜਾਣਦੇ ਨੇ ਕਿ ਫੌਜ ਆਚਣ ਚੇਤ ਚਾਰਜ ਨਹੀਂ ਲੈਂਦੀ ਕਿਸੇ ਥਾਂ ਦਾ ਆਪਦੀ ਫੋਰਸ ਲਾਉਣ ਤੋਂ ਪਹਿਲਾਂ ਸਰਚ ਕਰਦੇ ਏਰੀਏ ਨੂੰ ਕਿਤੇ ਸਾਡੀ ਗੈਰਹਾਜ਼ਰੀ ਚ ਕੋਈ ਮਾਈਨਸ ਤਾਂ ਨਹੀਂ ਲਾ ਗਿਆ ਕੋਈ ਇੱਥੇ ਆਈਡੀ ਤਾਂ ਨਹੀਂ ਧੱਬ ਗਿਆ ਸਾਡੇ ਬੰਦੇ ਜਾਣ ਕਿਤੇ ਉਹਨਾਂ ਦਾ ਨੁਕਸਾਨ ਹੋ ਜੇ ਇੱਕ ਮਿੰਟ ਪਹਿਲਾਂ ਉਹ ਇਹ ਤਾਂ ਇਹ ਨਾ ਸੁਣਾ ਕਿਉਂ ਸੀ ਕਿ ਉੱਥੇ ਕੋਈ ਕਿਸੇ ਕਿਸਮ ਦੀ ਕੋਈ ਸੁਰੱਖਿਆ ਫੋਰਸ ਨਹੀਂ ਤੇ ਉਹ ਆਏ ਆਮਨਾਲ ਲੋਕਾਂ ਨੂੰ ਮਾਰ ਕੇ ਚਲੇ ਗਏ ਡੇਢ ਘੰਟਾ ਬਾਅਦ ਤੱਕ ਵੀ ਉੱਥੇ ਕੋਈ ਨਹੀਂ ਪਹੁੰਚਿਆ 2000 ਬੰਦਾ ਰਿਪੋਰਟਾਂ ਮੁਤਾਬਕ ਕੋਥੇ ਆ ਜਿਹੜੀ ਬਹੁਤ ਸਾਰੀਆਂ ਗੱਲਾਂ ਸ਼ੱਕ ਪੈਦਾ ਕਰਦੀਆਂ ਤੇ ਉਹਨਾਂ ਦਾ ਨਾਂ ਫੜੇ ਜਾਣਾ ਵੀ ਸ਼ੱਕ ਪੈਦਾ ਕਰਦਾ ਹੈ ਕਿ ਕੀ ਪੁਲਵਾਮਾ ਵਾਂਗੂ ਇਹ ਦੁਬਾਰੇ ਮੈਨੂਫੈਕਚਰਡ ਕੋਈ ਅਟੈਕ ਤਾਂ ਨਹੀਂ ਖੁਦ ਇੰਡੀਆ ਦੀਆਂ ਏਜੰਸੀਆਂ ਵੱਲੋਂ ਵਰਲੇ ਤੱਕ ਕਿਉਂਕਿ ਨਾ ਪਲਵਾਮਾ ਦੀ ਇਨਕੁਆਰੀ ਦਾ ਰਿਜ਼ਲਟ ਆਇਆ ਨਾ ਜਿੰਨਾ ਚਿਰ ਮੋਦੀ ਸਰਕਾਰ ਸੱਤਾ 'ਚ ਹੈ ਇਹਦਾ ਰਿਜ਼ਲਟ ਕਦੇ ਸਾਹਮਣੇ ਆਉਣਾ ਜੇ ਕੋਈ ਇਨਕੁਆਰੀ ਹੋਵੇ ਵੀ ਜਿਹਦੇ ਕਰਕੇ ਉਸ ਬਹਾਨੇ ਜੰਗ ਛੇੜ ਦੇਣੀ ਪਾਕਿਸਤਾਨ ਨਾਲ ਤੇ ਹੁਣ ਉਹਦੀਆਂ ਨਮੀਆਂ ਨਮੀਆਂ ਜਿਹੜੀਆਂ ਡਾਈਮੈਂਸ਼ਨਾਂ ਸਾਹਮਣੇ ਆ ਰਹੀਆਂ ਨੇ 2 ਦਿਨ ਪਹਿਲਾਂ ਹੀ ਵਿਦੇਸ਼ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਜੈ ਸ਼ੰਕਰ ਨੇ ਕਿ ਅਸੀਂ ਤਾਂ ਜੀ ਪਾਕਿਸਤਾਨ ਨੂੰ ਹਮਲਾ ਸ਼ੁਰੂ ਕਰਨ ਤੋਂ ਪਹਿਲਾਂ ਦੱਸਤਾ ਸੀ ਕਿ ਅਸੀਂ ਕਿੱਥੇ ਕਿੱਥੇ ਹਮਲਾ ਕਰਾਂਗੇ ਹੁਣ ਇਹ ਗੱਲ ਸੁਣਨ ਨੂੰ ਮਜ਼ਾਕ ਨਹੀਂ ਲੱਗਦੀ ਕਿ ਦੁਸ਼ਮਣ ਨਾਲ ਮੰਨ ਲਓ ਦੁਸ਼ਮਣ ਨਾਲ ਲੜਾਈ ਹੈ ਮੰਨ ਲਓ ਅਸੀਂ ਕੁਝ ਟਾਰਗੇਟ ਹਿੱਟ ਕਰਨੇ ਆ ਸਰਕਾਰ ਦੀ ਮੰਨ ਲਿਏ ਵੀ ਅਸੀਂ ਟੈਰਰਿਸਟਾਂ ਦੇ ਟਿਕਾਣੇ ਹਿੱਟ ਕਰਨੇ ਆ ਇੱਕ ਤਾਂ ਦਸਾਂ ਦਿਨਾਂ ਨੂੰ ਟੈਰਰਿਸਟ ਤੁਸੀਂ ਸਾਰੇ ਜਾਣਦੇ ਹੋ ਆਮ ਬੰਦਿਆਂ ਨਾਲੋਂ 10 ਗੁਣਾ ਵੱਧ ਚੁਸਤ ਹੁੰਦੇ ਨੇ ਜਿੱਥੇ ਬਾਰਦਤ ਹੋ ਗਈ ਉਹਦੇ ਨੇੜੇ ਤੇੜੇ ਵੀ ਨਹੀਂ ਫੜਕਦੇ ਦਸਾਂ ਦਿਨਾਂ ਤੇ ਉਹ ਉੱਥੇ ਬੈਠੇ ਸੁੱਤੇ ਪਏ ਸੀ ਉਹਨਾਂ ਟਿਕਾਣਿਆਂ ਤੇ ਫਿਰ ਰਹਿੰਦੀ ਖੁੰਦੀ ਕਾਸਰ ਸੀ 10 ਵੀ ਦਿੱਤਾ ਅਸੀਂ ਉੱਥੇ ਹਮਲਾ ਕਰਾਂਗੇ ਉਹ ਸੁੱਤੇ ਪਏ ਨੇ ਅਸੀਂ ਉਹਨਾਂ ਨੂੰ ਹਮਲਾ ਕਰਕੇ ਸੌਟ ਅਰੇਸਟ ਮਾਰਤਾ ਮੈਂ ਇਸ ਕਿਸਮ ਦੀਆਂ ਕਾਲਪਨਿਕ ਕਹਾਣੀਆਂ ਦਾ ਅੱਜ ਦੇ ਯੁੱਗ 'ਚ ਕੋਈ ਮਤਲਬ ਨਹੀਂ ਬੀਬੀਸੀ ਦੀਆਂ ਰਿਪੋਰਟਾਂ ਅੱਜ ਵੀ ਤੁਸੀਂ ਨੈੱਟ ਤੇ ਦੇਖ ਸਕਦੇ ਹੋ ਕੁਝ ਮਸੀਤਾਂ ਸੀ ਢਾਈਆਂ ਗਈਆਂ ਸਿਰਫ ਇੱਕ ਬਹਾਵਲਪੁਰ ਦਾ ਟਿਕਾਣਾ ਹੈ ਜਿਹਦੇ ਬਾਰੇ ਜਣੀ ਇਹ ਸੀ ਕਿ ਉੱਥੇ ਵੀ ਜਿਹੜਾ ਉਹ ਅਜਰ ਮਸੂਦ ਹੈ ਉਹਨੇ ਕਲੇਮ ਕੀਤਾ ਵੀ ਮੇਰੇ ਪਰਿਵਾਰ ਦੇ ਬੱਚੇ ਤੇ ਕੁਝ ਰਿਸ਼ਤੇਦਾਰ ਮਾਰੇ ਗਏ ਨੇ ਜਣੀ ਟੈਰਰਿਸਟ ਵਾਲੀ ਗੱਲ ਕਿਸੇ ਥਾਂ ਤੋਂ ਵੱਡੀ ਪੱਧਰ ਤੇ ਕਨਫਰਮ ਨਹੀਂ ਹੋਈ ਉਹ ਹੋਣੀ ਵੀ ਨਹੀਂ ਸੀ ਜੇ ਤੁਸੀਂ ਦੱਸ ਕੇ ਆਮਲਾ ਕਰੋਗੇ ਨਾ ਕਿ ਚੋਰ ਸਾਹਿਬ ਜੀ ਡਾਕੂ ਸਾਹਿਬ ਜੀ ਅਸੀਂ ਆਉਣੇ ਆ ਤੁਸੀਂ ਬੈਠੇ ਰਹੋ ਤੁਹਾਨੂੰ ਮਾਰਨਾ ਹੈ ਕਿਹੜਾ ਮੂਰਖਾ ਬੈਠਾ ਰਹੂਗਾ ਲਾਜਮੀ ਨਹੀਂ ਬੈਠਾ ਰਹੂਗਾ ਤੇ ਫੇਰ ਅਮਰੀਕਾ ਦਾ ਰਾਸ਼ਟਰਪਤੀ ਇੱਕ ਦਬਕਾ ਮਾਰਦਾ ਤੇ ਅਸੀਂ ਕਲਾਸ ਦੇ ਨਲਾਇਕ ਨਿਆਣਿਆਂ ਵਾਂਗੂ ਬੀਬੇ ਬਾਲਕ ਬਣ ਕੇ ਸੱਤ ਵਚਨ ਕਹਨੇ ਆ ਲਓ ਜੀ ਟਰੰਪ ਸਾਹਿਬ ਨੇ ਕਹਤਾ ਅਸੀਂ ਜੰਗ ਬੰਦ ਕਰਤੀ ਫੇਰ ਲੱਗਿਆ ਇਹਦੇ ਚ ਬੇਇੱਜ਼ਤੀ ਹੋ ਗਈ ਫੇਰ ਕਹਿਣ ਲੱਗੇ ਨਹੀਂ ਟਰੰਪ ਦੇ ਕਹੇ ਤੋ ਨਹੀਂ ਬੰਦ ਕੀਤੀ ਅਸੀਂ ਤਾਂ ਆਪੇ ਬੰਦ ਕੀਤੀ ਐ ਪਰ ਉਹ ਟਰੰਪ ਨੇ بار-बार ਕਮੰਤਰੀ ਮੰਚਾਂ ਤੇ ਇਸ ਗੱਲ ਦਾ ਭਾਂਡਾ ਭੰਨਿਆ ਕਿ ਉਹ ਜੰਗਬੰਦੀ ਮੈਂ ਕਰਾਈ ਹੈ ਤੇ ਧਮਕੀ ਵੀ ਇਹ ਦੇ ਕੇ ਕਰਾਈ ਹੈ ਕਿ ਜੇ ਮੇਰੇ ਕਹੇ ਤੋਂ ਜੰਗਬੰਦੀ ਬੰਦ ਨਾ ਕੀਤੀ ਮੈਂ ਤੁਹਾਡੇ ਨਾਲ ਕਿਸੇ ਕਿਸਮ ਦਾ ਕੋਈ ਲੈਣ ਦੇਣ ਜਾਂ ਵਪਾਰ ਨਹੀਂ ਕਰਨਾ ਜਣੀ ਉਹਨਾਂ ਸਾਫ਼ ਕਰਤੀ ਕੁੱਕਾ ਸਰ ਨਹੀਂ ਰਹਿਣ ਦਿੱਤੀ ਇੱਕ ਹਿੰਦੁਸਤਾਨ ਵਰਗਾ ਦੇਸ਼ ਜਿਹਦਾ ਜਣੀ ਇਹ ਸਟੈਂਡ ਰਹਾ ਹੋਵੇ ਕਿ ਅਸੀਂ ਕਸ਼ਮੀਰ ਦੇ ਮਾਮਲੇ 'ਚ ਕਿਸੇ ਬਾਹਰੀ ਦਖਲਅੰਦਾਜ਼ੀ ਨੂੰ ਨਹੀਂ ਚਾਹੁੰਦੇ ਸ਼ਿਮਲਾ ਸਮਝੌਤੇ 'ਚ ਮੰਨਿਆ ਗਿਆ ਸੀ ਕਿ ਅਸੀਂ ਭਾਰਤ ਤੇ ਪਾਕਿਸਤਾਨ ਆਪਣੀਆਂ ਸਮੱਸਿਆਵਾਂ ਬੈਠ ਕੇ ਗੱਲਬਾਤ ਰਾਹੀਂ ਹੱਲ ਕਰਾਂਗੇ ਤੀਜੀ ਧਿਰ ਦੀ ਦਖਲਅੰਦਾਜ਼ੀ ਨਹੀਂ ਚਾਹਾਂਗੇ ਹੁਣ ਟਰੰਪ ਕਹਿੰਦਾ ਤੁਹਾਡਾ ਫੈਸਲਾ ਮੈਂ ਕਰਾਉਂਗਾ ਟਰੰਪ ਦੇ ਫੈਸਲਾ ਕਰਾਉਣ ਦਾ ਮਤਲਬ ਤੁਸੀਂ ਸਮਝਦੇ ਹੋ ਕਸ਼ਮੀਰ ਦੇ ਵਿੱਚ ਫੌਜੀ ਅੱਡੇ ਬਣਾਉਣ ਦੀ ਚਾਹੇ ਸਾਡੇ ਵਾਲਾ ਕਸ਼ਮੀਰ ਹੋਵੇ ਚਾਹੇ ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਹੋਵੇ ਫੌਜੀ ਅੱਡੇ ਬਣਾਏ ਜਾ ਸਕਦੇ ਆ ਤੇ ਜੋ ਕੁਝ ਸੀਰੀਆ ਚ ਹੋਇਆ ਜੋ ਕੁਝ ਗਾਜਾ ਚ ਹੋਇਆ ਜੋ ਕੁਸ਼ੋਰਾਂ ਥਾਮਾਂ ਤੇ ਹੋਇਆ ਇੱਥੇ ਵੀ ਟਰੰਪ ਸਾਹਿਬ ਉਹੇ ਜਾ ਕੁਝ ਕਰਵਾ ਸਕਦੇ ਆ ਕਿਉਂਕਿ ਉਹ ਚੀਨ ਦੀ ਘੇਰਾਬੰਦੀ ਕਰਨਾ ਚਾਹੁੰਦੇ ਆ ਤੇ ਬੰਦੂਕ ਸਾਡੇ ਮੋਢੇ ਤੇ ਰੱਖ ਕੇ ਚਲਾਉਣਾ ਚਾਹੁੰਦੇ ਆ ਇਸ ਕਿਸਮ ਦੀਆਂ ਜਿਹੜੀਆਂ ਮਤਲਬ ਸਕੀਮਾਂ ਨੇ ਲਾਜ਼ਮੀ ਤੌਰ ਤੇ ਸਾਡੀ ਜਨਤਾ ਨੂੰ ਅਵੇਅਰ ਹੋਣ ਦੀ ਲੋੜ ਹੈ ਕੁਝ ਲੋਕ ਇਹਨੂੰ ਜਿਹੜੇ ਦੂਰ ਬੈਠੇ ਆ ਸਰਹੱਦ ਤੋਂ ਮੰਨ ਲਓ ਜੰਮੂ ਕਸ਼ਮੀਰ ਹੋਇਆ ਪੰਜਾਬ ਹੋਇਆ ਰਾਜਸਥਾਨ ਹੋਇਆ ਗਜਰਾਤ ਦਾ ਬਾਰਡਰ ਵੀ ਬੰਦ ਨਹੀਂ ਹੋਇਆ ਵਪਾਰ ਵੀ ਅਖੀਰ ਤੱਕ ਚੱਲਦਾ ਰਿਹਾ ਸਾਡੇ ਲੋਕ ਜੰਗਾਂ ਦਾ ਸੇਕ ਪਹਿਲਾਂ ਵੀ ਮਹਿਸੂਸ ਕਰਦੇ ਆ ਹੁਣ ਵੀ ਕਰਦੇ ਆ ਪਰ ਜਿਹੜੇ ਦੂਰ ਬੈਠੇ ਆ ਕੋਈ ਯੂਪੀ ਬਿਹਾਰ ਚ ਬੈਠਿਆ ਕੋਈ ਦੱਖਣੀ ਭਾਰਤ ਦੇ ಬಿಜೆಪಿ ਦੇ ਪਿੱਠੂ ਬੈਠੇ ਆ ਉਹਨਾਂ ਦੇ ਆਈਟੀ ਸੈੱਲ ਦੇ ਬੰਦੇ ਉਹ ਜੰਗ ਨੂੰ ਖੇਡ ਸਮਝ ਰਹੇ ਆ ਆਪਾਂ ਸਾਰੇ ਜਾਣਦੇ ਆ ਕਿ ਜੰਗ ਵੀਡੀਓ ਗੇਮ ਨਹੀਂ ਹੁੰਦੀ ਜੰਗ ਵਿੱਚ ਬੰਬ ਡਿੱਗਣਗੇ ਉਹ ਫੁੱਲ ਨਹੀਂ ਆਉਣਗੇ ਉਥੇ ਘਰ ਟੁੱਟਣਗੇ ਉਥੇ ਲੋਕ ਮਰਨਗੇ ਤੁਹਾਡੇ ਸਕੂਲ ਕਾਲਜਾਂ ਤੋਂ ਹਸਪਤਾਲਾਂ ਤੋਂ ਲੈ ਕੇ ਗਾਜਾ ਵਾਂਗੂ ਹਰ ਚੀਜ਼ ਤਬਾਹ ਹੋਊਗੀ ਹਥਿਆਰ ਕਦੇ ਫਰਕ ਨਹੀਂ ਕਰਦੇ ਗਲਤ ਕੌਣ ਹੈ ਠੀਕ ਕੌਣ ਹੈ ਮਾਰਨਾ ਕਿਹਨੂੰ ਹੈ ਛੱਡਣਾ ਕਿਹਨੂੰ ਹੈ ਜਿੱਦੇ ਕਰਕੇ ਜੰਗ ਬਿਲਕੁਲ ਜਣੀ ਮਤਲਬ ਕਿਸੇ ਮਾਮਲੇ ਨੂੰ ਹੱਲ ਨਹੀਂ ਕਰਦੀ ਇਹ ਗੱਲ ਸਹੀ ਹੈ ਤੇ ਅਗਲੀ ਗੱਲ ਸੀ ਸਾਡੀ ਵਿਦੇਸ਼ ਪਾਲਸੀ ਦਾ ਜਿਹੜਾ ਜਲੂਸ ਨਿਕਲਿਆ ਕਿ ਦੁਨੀਆ ਦਾ ਇੱਕ ਵੀ ਦੇਸ਼ ਅਜਾ ਨਹੀਂ ਜਿਨੇ ਭਾਰਤ ਦੇ ਸਟੈਂਡ ਦੀ ਸਮਾਇਤ ਕੀਤੀ ਹੋਵੇ ਜਣੀ ਲੰਕਾ ਬੰਗਲਾਦੇਸ਼ ਨੇਪਾਲ ਚੀਨ ਪਾਕਿਸਤਾਨ ਨਾਲ ਸੀ ਕਹਿੰਦੇ ਆ ਪਹਿਲਾਂ ਨਹੀਂ ਬਣਦੀ ਬਰਮਾ ਜਾਂ ਹੋਰ ਸਾਰੇ ਜਣੀ ਸਾਰਕ ਦੇ ਦੇਸ਼ਾਂ ਤੋਂ ਲੈ ਕੇ ਮਿਡਲ ਈਸਟ ਤੱਕ ਦੇ ਯੂਰਪ ਤੱਕ ਦੇ ਦੇਸ਼ ਨੇ ਕੋਈ ਇੱਕ ਵੀ ਦੇਸ਼ ਇੰਡੀਆ ਦੇ ਹੱਕ ਚ ਨਹੀਂ ਬੋਲਿਆ ਜਿਹਨੂੰ ਪਾਕਿਸਤਾਨ ਨੂੰ ਮੋਦੀ ਸਾਹਿਬ ਬਹੁਤ ਇੱਕ ਬੈਡ ਐਲੀਮੈਂਟ ਇੱਕ ਬੁਰਾ ਅਨਸਰ ਕਹਿੰਦੇ ਨੇ ਉਹਦੇ ਹੱਕ ਚ ਫੇਰ ਤੁਰਕੀ ਸਮੇਤ ਚੀਨ ਸਮੇਤ ਕੁਝ ਦੇਸ਼ ਖੜੇ ਹੋ ਗਏ ਇਹ ਚੀਜ਼ ਦਿਖਾਉਂਦੀ ਹੈ ਕਿ ਅਸੀਂ ਕਿੰਨੀ ਬੁਰੀ ਤਰ੍ਹਾਂ ਮੋਦੀ ਸਰਕਾਰ ਦੀ ਮਿਹਰਬਾਨੀ ਨਾਲ ਦੁਨੀਆ ਚੋਂ ਆਈਸੋਲੇਟਡ ਆ ਇਸੇ ਕਰਕੇ ਹੁਣ ਮੋਦੀ ਸਰਕਾਰ ਨੂੰ ਕੀ ਕਰਨਾ ਪੈ ਰਿਹਾ ਵੱਖ-ਵੱਖ ਪਾਰਟੀਆਂ ਦੇ ਬੰਦੇ ਲੈ ਕੇ ਉਹਨਾਂ ਨੂੰ ਵਿਦੇਸ਼ ਦੌਰੇ ਤੇ ਭੇਜਿਆ ਗਿਆ ਹੈ ਕਿ ਤੁਸੀਂ ਆਪਣੇ ਹੱਕ 'ਚ ਮਾਹੌਲ ਬਣਾਓ ਆਪਣੀ ਜਣੀ ਮਤਲਬ ਉਥੇ ਕਹ ਲਓ ਵੀ ਹਮਾਇਤ ਆਪਣੇ ਲਈ ਪ੍ਰੇਰੋਂ ਉਹਨਾਂ ਨੂੰ ਕਿਉਂ ਸਾਡਾ ਸਮਰਥਨ ਕਰਨ ਤੇ ਉਹਦੇ ਵਿੱਚ ਵੀ ਕੀ ਹੁੰਦਾ ਹੈ ਪਾਰਟੀਆਂ ਤੋਂ ਨਾ ਮੰਗੇ ਗਏ ਨੇ ਕਾਂਗਰਸ ਨੇ ਚਾਰ ਨਾਂ ਦਿੱਤੇ ਨੇ ਪਰ ਉਹ ਚਾਰਾਂ ਨੂੰ ਨਾ ਲੈ ਕੇ ਸ਼ਸ਼ੀ ਥਰੂਰ ਮੋਦੀ ਸਾਹਿਬ ਦੇ ਚਹਿੱਤੇ ਨੇ ਕੇਰਲਾ ਤੋਂ ਐਮਪੀ ਨੇ ਕਾਂਗਰਸ ਦੇ ਉਹਨਾਂ ਨੂੰ ਲਿਆ ਗਿਆ ਜਣੇ ਪਾਕਿਸਤਾਨ ਉਹਦਾ ਹੈੱਡ ਬਣਾਉਂਦਾ ਹੈ ਬਲਾਵਲ ਭੁੱਟੋ ਨੂੰ ਜਿਹੜਾ ਆਪੋਜੀਸ਼ਨ ਪਾਰਟੀ ਦਾ ਮੁਖੀ ਹੈ ਪਰ ਇਹ ਕਿਸੇ ਜਣੀ ਜੇ ਭਾਰਤ ਨੇ ਵੀ ਇੱਕ ਵਾਰੀ ਪਹਿਲਾਂ ਜੁਐਨਓ ਚ ਵਫਦ ਭੇਜਿਆ ਸੀ ਜਦੋਂ ਮਨਮੋਨ ਸਿੰਘ ਦੀ ਸ਼ਹਿਰ ਸਰਕਾਰ ਸੀ ਉਦੋਂ ਟੱਲ ਪੈ ਰਹੀ ਭਾਜਪਾ ਨੂੰ ਹੈੱਡ ਬਣਾ ਕੇ ਭੇਜਿਆ ਗਿਆ ਜਿਹੜਾ ਵਿਰੋਧੀ ਧਰ ਦਾ ਨੇਤਾ ਸੀ ਪਰ ਇੱਥੇ ਵੀ ਜਣੀ ਦੇਸ਼ ਨੂੰ ਇਕੱਠਾ ਕਰਨ ਦੀ ਥਾਂ ਤੇ ਲਗਾਤਾਰ ਵੰਡਣ ਵਾਲੀਆਂ ਚਾਲਾਂ ਨੇ ਲਗਾਤਾਰ ਪਾੜਨ ਵਾਲੀਆਂ ਚਾਲਾਂ ਨੇ ਤੇ ਅਸੀਂ ਸਾਰੇ ਇਸ ਕਿਸਮ ਦੀਆਂ ਸਾਰੀਆਂ ਤਿਗੜਮਾਂ ਦਾ ਸਾਰੀਆਂ ਸਾਜਸਾਂ ਦਾ ਸਾਰੀਆਂ ਜੰਗਾਂ ਦਾ ਵਿਰੋਧ ਕਰਦੇ ਆ ਅਸੀਂ ਤਬਾਹੀ ਬਰਬਾਦੀ ਨਹੀਂ ਚਾਹੁੰਦੇ ਅਮਨ ਚਾਹੁੰਦੇ ਆ ਅਸੀਂ ਜਣੀ ਗਰੀਬੀ ਅਨਪੜਤਾ ਇਸ ਕਿਸਮ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਚਾਹੁੰਦੇ ਆ ਹਥਿਆਰਾਂ ਤੇ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਜਟ ਦਾ ਕਾਫੀ ਵੱਡਾ ਹਿੱਸਾ ਫੂਕਿਆ ਜਾਂਦਾ ਜੇ ਕਿਤੇ ਸਾਰਕ ਦੇਸ਼ ਜੇ ਕਿਤੇ ਦੱਖਣੀ ਏਸ਼ੀਆ ਦੇ ਸਾਰੇ ਦੇਸ਼ ਕੋਈ ਜੰਗਬੰਦੀ ਦਾ ਸਮਝੌਤਾ ਕਰ ਲੈਂਦੇ ਨੇ ਤੇ ਹਥਿਆਰਾਂ ਤੇ ਫੌਜਾਂ ਤੇ ਹੋਣ ਵਾਲਾ ਇਹ ਖਰਚ ਬੰਦ ਕਰਕੇ ਸਮਾਜਿਕ ਵਿਕਾਸ ਦੇ ਉੱਤੇ ਖਰਚ ਹੋ ਸਕਦਾ ਹੈ ਵਧਾਇਆ ਜਾ ਸਕਦਾ ਹੈ ਸਮਾਂ ਹੋ ਗਿਆ ਬੜੀਆਂ ਗੱਲਾਂ ਹੋ ਸਕਦੀਆਂ ਸੀ ਕਿਉਂਕਿ ਸਿਕਤਰ ਸਾਹਿਬ ਖੜੇ ਹੋਗੇ ਮੈਂ ਇੱਥੇ ਆਪਦੀ ਗੱਲ ਖਤਮ ਕਰਦਾ ਸੀਪੀਆਈਐਮਐਲ ਵੱਲੋਂ ਅਸੀਂ ਡਟ ਕੇ ਪਹਿਲੇ ਦਿਨ ਤੋਂ ਇਸ ਕਿਸਮ ਦੀ ਭੜਕਾਟ ਦਾ ਜੰਗ ਦਾ ਵਿਰੋਧ ਕੀਤਾ ਜਿੱਥੇ ਸਲਾਨੀਆਂ ਦੇ ਕਤਲੇਆਮ ਦਾ ਵਿਰੋਧ ਕੀਤਾ ਉਥੇ ਜੈਜ ਢੰਗ ਨਾਲ ਪੜਤਾਲ ਨਾ ਕਰਨ ਦੀ ਥਾਂ ਤੇ ਗਵਾਂਡੀਆਂ ਨਾਲ ਜੰਗ ਛੇੜਨ ਦਾ ਵੀ ਅਸੀਂ ਡਟ ਕੇ ਵਿਰੋਧ ਕੀਤਾ ਹੁਣ ਵੀ ਕਰਦੇ ਆ ਅੱਗੇ ਵੀ ਕਰਾਂਗੇ ਇਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ